ਵੀ ਜਿਹੜੀ ਹੈਗੀ ਆ, ਕਿਉਂਕਿ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤੇ ਅ, ਜਿਹੜੀ ਆ ਮੁਹਿੰਮ ਚਲਾਈ ਗਈ ਹੈ ਤੇ ਐਟ the same time ਜਿਹੜੇ ਸਟਰੀਟ ਕ੍ਰਾਈਮ ਦੇ ਖਿਲਾਫ ਅ, ਤੇ ਤੇ ਜਿਹੜਾ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੇ ਸੰਬੰਧ ਦੇ ਵਿੱਚ ਜਿਹੜੀ ਆ ਮੁਹਿੰਮ ਚਲਾਈ ਗਈ ਹੈ, ਤੇ ਲਗਾਤਾਰ ਫਤਿਹਗੜ੍ਹ ਸਾਹਿਬ ਪੁਲਿਸ ਦੀ ਜਿਹੜੀ ਹੈਗੀ ਆ ਇਸ ਸੰਬੰਧੀ ਅ, ਸਾਡੀ ਜਿਹੜੀ ਕੋਸ਼ਿਸ਼ ਹੈ ਉਹ ਜਾਰੀ ਹੈ। ਤੇ ਅੱਜ ਵੀ ਜਿੱਦਾਂ ਕੱਲ੍ਹ ਵੀ ਕਾਸੋ ਆਪਰੇਸ਼ਨ ਸੀਗਾ, ਉਹਦੀ ਉਸੀ ਲੜੀ ਦੇ ਵਿੱਚ ਅੱਜ ਵੀ ਅ, ਜਿਹੜੇ ਸੂਬੇ ਤੇ ਅੱਜ ਸਾਡੇ ਜ਼ਿਲ੍ਹੇ ਦੇ ਵਿੱਚ ਟੋਟਲ ਜਿਹੜੀ ਹੈਗੀ ਆ ਚੌਦਾਂ ਥਾਵਾਂ ਤੇ ਨਾਕਾਬੰਦੀ ਕੀਤੀ ਗਈ ਤੇ ਅ, ਹੁਣ ਤੱਕ ਜਿਹੜੇ ਹੈਗੇ ਆ ਅੱਠ ਮੋਟਰਸਾਈਕਲ ਤੇ ਦੋ ਸੌ ਪਚਾਨਵੇਂ ਜਿਹੜੇ ਹੈਗੇ ਆ ਉਹ ਚਲਾਨ, ਟ੍ਰੈਫਿਕ ਚਲਾਨ ਕੱਟੇ ਗਏ ਤੇ ਅੱਠ ਮੋਟਰਸਾਈਕਲ ਜਿਨ੍ਹਾਂ ਕੋਲ ਕੋਈ ਕਾਗਜ਼ ਨਹੀਂ ਸੀਗੇ ਉਹਨਾਂ ਨੂੰ ਜ਼ਬਤ ਕੀਤਾ ਗਿਆ ਤੇ ਹੁਣ ਤੱਕ ਪੰਜ ਸੌ ਪੰਜਾਹ ਜਿਹੜੇ ਵਹੀਕਲਸ ਹੈਗੇ ਆ ਉਹਨਾਂ ਨੂੰ ਚੈੱਕ ਕੀਤਾ ਗਿਆ। ਤੇ ਇੱਕ ਸਾਡੀ ਇੱਕ ਅ, ਜਿਹੜੇ ਖੇੜੀ ਨੌਰ ਸਿੰਘ ਦੇ ਐਸਐਚਓ ਸਾਹਿਬ ਸੀਗੇ, ਉਹਨਾਂ ਵੱਲੋਂ ਜਦੋਂ ਨਾਕਾਬੰਦੀ ਕੀਤੀ ਗਈ ਸੀ ਤੇ ਉੱਥੇ ਸਾਨੂੰ ਚਾਂਸ ਰਿਕਵਰੀ ਵੀ ਹੋਈ ਹੈ ਤੇ ਕੁਝ ਕੁਆਂਟੀਟੀ ਦੇ ਵਿੱਚ ਸਾਨੂੰ ਡਰੱਗਸ ਵੀ ਬਰਾਮਦ ਹੋਇਆ ਤੇ ਉਹ ਸਾਡੀ ਟੀਮ ਹਾਲੇ ਵੈਰੀਫਾਈ ਕਰ ਰਹੀ ਹੈ ਤੇ ਅੱਗੇ ਉਸ ਦੇ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ। ਤੇ ਮੇਰੀ ਅ, ਜਿਹੜੀ ਲੋਕਾਂ ਨੂੰ ਮੇਰੀ ਇਹੀ ਲੋਕਾਂ ਨੂੰ ਅ, ਅਪੀਲ ਹੈ ਲੋਕਾਂ ਤੋਂ ਕਿ ਕੋਈ ਵੀ ਇਨਫੋਰਮੇਸ਼ਨ ਤੁਹਾਨੂੰ ਕਿਸੇ ਵੀ ਤਰੀਕੇ ਦੀ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਜਾਂ ਕੋਈ ਵੀ ਜਿਹੜੀ ਇਲੀਗਲ ਐਕਟੀਵਿਟੀ ਨੂੰ ਲੈ ਕੇ ਤੁਹਾਨੂੰ ਮਿਲਦੀ ਹੈ, ਤੁਸੀਂ ਸਾਨੂੰ ਇਤਲਾਹ ਕਰੋ, ਸਾਡੇ ਅਫਸਰਾਂ ਨੂੰ ਦੱਸਿਓ। ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਗੁਪਤ ਰੱਖੀ ਜਾਊਗੀ। ਐਟ the same time ਜਿਹੜੇ ਨਸ਼ਾ ਤਸਕਰ ਹੈ ਜਾਂ ਨਸ਼ਾ ਨੂੰ ਵੇਚਦੇ ਆ ਜਾਂ ਕਿਸੇ ਵੀ ਤਰੀਕੇ ਦੀ ਐਂਟੀ ਸੋਸ਼ਲ ਐਕਟੀਵਿਟੀ ਦੇ ਵਿੱਚ ਜਾਂ ਇਲੀਗਲ ਐਕਟੀਵਿਟੀ ਦੇ ਵਿੱਚ ਇਨਵੋਲਵਡ ਹੈ, ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਤੇ ਸਾਡੀ ਜਿਹੜੀ ਹੈਗੀ ਆ ਨਿਗਾਹ ਤੁਹਾਡੇ ਤੇ ਆ। ਜਾਂ ਤਾਂ ਤੁਸੀਂ ਸੂਬਾ ਛੱਡ ਦਿਓ, ਸਾਡਾ ਜ਼ਿਲ੍ਹਾ ਛੱਡ ਦਿਓ, ਨਹੀਂ ਅਸੀਂ ਫਿਰ ਤੁਹਾਡੇ ਤੇ ਸਖਤ ਤੇ ਸਖਤ ਕਾਰਵਾਈ ਕਰਾਂਗੇ। ਤੇ ਅਸੀਂ ਕਿਉਂਕਿ ਪਿੱਛੇ ਜਿਹੇ ਅਸੀਂ ਜਿਹੜੇ ਸਿਵਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਅਸੀਂ ਦੋ ਥਾਵਾਂ ਤੇ ਡਿਮੋਲੀਸ਼ਨਸ ਵੀ ਕੀਤੇ ਆ ਜਿਹੜੇ ਕਿ ਨਸ਼ਾ ਸਮਗਲਰ ਸੀਗੇ, ਤੇ ਅੱਗੇ ਵੀ ਸਾਡੀ ਜਿਹੜੀ ਹੈਗੀ ਇਸ ਤਰੀਕੇ ਦੀ ਮੁਹਿੰਮ ਜਾਰੀ ਰਹੇਗੀ।
ਠੀਕ ਹੈ।